ਐਸਵੀਐਸ ਨਗਰ ਦੀ ਮਹਿਲਾ ਕਨਸਟੇਬਲ ਨੰਬਰ 332 ਬਲਜੀਤ ਕੌਰ ਜੋ ਇਸ ਸਮੇਂ ਸੈਂਟਰ ਸਪੋਰਟਸ ਪੀਏਪੀ ਹੈੱਡਕੁਆਰਟਰਸ ਦੇ ਵਿੱਚ ਤਣਾਤ ਹੈ ਉਸ ਦੇ ਵੱਲੋਂ ਵਿਤਨਾਮ ਦੇ ਵਿੱਚ ਆਯੋਜਿਤ ਕੀਤੀਆਂ ਗਈਆਂ 9ਵੀਂ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਰਜਤ ਪਦਕ ਜਿਹੜਾ ਸਿਲਵਰ ਮੈਡਲ ਹਾਸਲ ਕੀਤਾ ਹੈ ਪੰਜਾਬ ਪੁਲਿਸ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ ਸਪੋਰਟਸ ਲਈ ਅਫਸਰ ਤੇ ਪੰਜਾਬੀ ਕਲਾਕਾਰ ਗੁਲਜ਼ਾਰ ਲਾਹੌਰਿਆ ਵੀ ਉਪਸਥਿਤ ਰਹੇ ਨੇ ਉਹਨਾਂ ਨੇ ਬਲਜੀਤ ਕੌਰ ਨੂੰ ਵਧਾਈ ਦਿੱਤੀ ਤੇ ਉਹਨਾਂ ਦੀ ਉਪलब्ਧੀ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਗਲੇਕ ਪ੍ਰੇਰਨਾ ਦੱਸਿਆ ਹੈ ਦੱਸਦੀਏ ਇਹ ਜਦੋਂ ਜਲੰਧਰ ਦੇ ਇੰਡੋਨੇਸ਼ੀਅਨ ਵਿਕੇ ਪਹੁੰਚਦੀ ਹੈ ਤਾਂ ਇਹਨਾਂ ਦਾ ਪਰਮਾ ਸਵਾਗਤ ਕੀਤਾ ਜਾਂਦਾ ਹੈ ਆਓ ਤੁਹਾਨੂੰ ਵੀ ਦਿਖਾਉਨੇ ਆ ਖਾਸ ਤਸਵੀਰਾਂ ਕਿੰਜ ਬਲਜੀਤ ਕੌਰ ਘੋਣਾ ਨੇ ਕੀਤਾ ਹੈ ਪੰਜਾਬ ਪੁਲਿਸ ਦਾ ਨਾਮ ਰੌਸ਼ਨ ਗੁੱਡ ਮਾਰਨਿੰਗ ਮੈਮ ਮੈਮ ਆਪਣਾ ਗੁੱਡ ਨੇਮ ਮੈਮ ਤੁਹਾਡਾ ਅੱਜ ਗੇਮ ਸੀਗੀ ਕਿਹੜੀ ਕੰਟਰੀ ਤੋਂ ਆਏ ਤੁਸੀਂ ਅੱਜ ਹਾਂ ਸਰ ਮੇਰੀ ਏਸ਼ੀਆ 9th ਏਸ਼ੀਆ ਚੈਂਪੀਅਨਸ਼ਿਪ ਸੀ 2025 ਹਾਲ ਹੋ ਰਿਹਾ ਹੈ ਵਿਏਟਨਾਮ ਤੇ ਮੈਮ ਤੁਹਾਡਾ ਸਟਰਗਲ ਕਿੱਦਾਂ ਦਾ ਰਿਹਾ ਕਿੰਨੇ ਦਿਨ ਲੱਗੇ ਤੁਹਾਨੂੰ ਹਾਂ ਸਰ ਮੇਰਾ ਸਫਲ ਹੋ ਬਹੁਤ ਵਧੀਆ ਰਿਹਾ ਕਿ ਮੈਂ ਆਪਣੇ ਇੰਟਰਨੈਸ਼ਨਲ ਜਾ ਰਹੀ ਹਾਂ ਮੈਂ ਪਹਿਲੀ ਵਾਰੀ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ ਤੇ ਮੇਰਾ ਟ੍ਰੀਜ਼ ਬਹੁਤ ਵਧੀਆ ਰਿਹਾ ਕਿ ਮੈਂ ਉੱਥੋਂ ਸਿਲਵਰ ਮੈਡਲ ਪ੍ਰਾਪਤ ਕੀਤਾ ਹੈ ਮ मतलब मैं अपने मिनोबरी मानदा महसूस हो रहा है कि मैं अपने इंडिया लिए कुछ अच्छे लेके आऊंगा मतलब मेनू बहुत बढ़िया लगा मेरे टोटल 11 दिन चले ओके मैम ਤੁਸੀਂ ਦੇਖਿਆ ਅੱਜ ਜਿਵੇਂ ਕਿ ਤੁਸੀਂ ਅੱਜ ਇੰਡੀਆ ਦੇ ਵਿੱਚ ਪਹੁੰਚੇ ਹੋ ਤੁਹਾਡੀ ਫੈਮਲੀ ਬਹੁਤ ਖੁਸ਼ ਹੈ ਸਭ ਤੋਂ ਜ਼ਿਆਦਾ ਤੁਹਾਡੀ ਬੇਟੀ ਜ਼ਿਆਦਾ ਖੁਸ਼ ਹੋਈ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਮਤਲਬ ਮੈਂ ਮੇਰੀ ਫੈਮਲੀ ਨੇ ਮੈਨੂੰ ਸਪੋਰਟ ਕਰਦਾ ਹੈ स्पेशली ਮੇਰੇ ਹਸਬੰਦ ਮੈਨੂੰ ਬਹੁਤ ਸਪੋਰਟ ਕਰਦੇ ਨੇ ਮੇਰੀ ਫੈਮਲੀ ਨਾ ਸਾਰੇ ਮੇਰੇ ਮਨ ਮੈਂ ਇਹ ਨਾਲ ਸਕੋਰ ਕਰਦੇ ਨੇ ਕਿ ਮਨ ਨਾਲ ਕਦੇ ਨਹੀਂ ਗਿਆ ਤੇ ਚੀਜ਼ ਤੇ ਨਹੀਂ ਜਾਣਾ ਜਦ ਤੇ ਹਮੇਸ਼ਾ ਮੇਰੇ ਸਪੋਰਟਸ ਰਹੇ ਨੇ ਕਿ ਤੁਸੀਂ ਜਾਓ ਕੋਈ ਵਾਰ ਵੀ ਅਸੀਂ ਦੇਖ ਲਵਾਂਗੇ ਕਿ ਕਿਹੜਾ ਮੇਰੀ ਬੇਟੀ ਹੈ ਦਾਤਾ ਦੀ ਉਸ ਤੋਂ ਕੱਢ ਕੇ ਰਹੀਆਂ ਅੱਛੀ ਮਨਹਰਿਆ ਕੀ ਹੋ ਰਿਹਾ ਤੁਹਾਨੂੰ ਪੜੀ ਕੀ ਕਹਿਣਾ ਚਾਹੂਗੇ ਤੁਸੀਂ ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਸਾਨੂੰ ਵੀਰ ਕੋਰ ਕਾਉਂਡਰ ਕਰਾ ਬਸ ਮਾਣਾ ਸਨਵਣਾ ਦਿੱਤੇ ਸਭ ਤੋਂ ਬਸ ਇਹ ਹੁੰਦਾ ਕਿ ਸਪੋਰਟਸ ਪਰਸਨ ਦੀ ਲਾਈਫ ਦੇ ਵਿੱਚ ਚਲੋ ਇੰਨਾ ਨਹੀਂ ਮੂਵਮੈਂਟ ਕਰਦੇ ਹਾਂ ਮੈਂ ਤੋਂ ਨਾ ਇਹਨੂੰ ਮਿਲ ਲਿਆ ਤੇ ਬੜੇ ਖੁਸ਼ ਨੇ ਦੀਪ ਨੇ ਅਸੀਂ ਕਿ ਸਾਨੂੰ ਜਿਹੜਾ ਮਤਲਬ ਇਹ ਕੰਮ ਮਿਲਿਆ ਜਿਆਦਾ ਦੇ ਸਾਡੀ ਮਤਲਬ ਬੜੀ ਕਿ ਸਾਡੇ ਲਾਈਫ ਦੇ ਵਿੱਚ ਹੈਗਾ ਜਿਹੜਾ ਦੂਸਰੋਂ ਮੈਡਲ ਜਿਹੜਾ ਪ੍ਰਾਪਤ ਹੋਇਆ ਭਈ ਛੀਆ ਦਾ ਮਾਣ ਆ ਆਪਣਾ ਅਸੀਂ ਕਰਦੇ ਹਾਂ ਤੇ ਬਾਕੀ ਹੈ ਜੀ ਜਾ ਕੇ ਆਇਆ ਤੇ ਮੈਡਲ ਵੀ ਲੈ ਕੇ ਆਇਆ ਤੇ ਉਹਦੇ ਲਈ ਹੋਰ ਵੀ ਜ਼ਿਆਦਾ ਇੰਡੀਆ ਨੂੰ ਬਹੁਤ ਬਸਲਾਗਾ ਅੱਜ ਦੀ ਯੂਥ ਨੂੰ ਤੁਸੀਂ ਕੀ ਰੱਖਸ਼ੀ ਕਰਨਾ ਚਾਹੋਗੇ ਤੁਸੀਂ ਅਸੀਂ ਇਹੀ ਕਹਾਂਗੇ ਕਿ ਮਤਲਬ ਮੋਸਤ ਹੀ ਦੇਖੀਦਾ ਤੇ ਅੱਜ ਕੱਲ ਮੁੰਡੇ ਜੀਆਂ ਮੁਰਤੀ ਨਸ਼ਿਆਂ 'ਚ ਲੱਗੇ ਹੋਏ ਨੇ ਅਸੀਂ ਇਹੀ ਕਹਾਂਗੇ ਕਿ ਤੁਸੀਂ ਮਤਲਬ ਇਹਨਾਂ ਨੂੰ ਅਵੋਇਡ ਕਰੋ ਤੇ ਸਪੋਰਟਸ ਚ ਜਾਓ ਜਾਂ ਤੁਸੀਂ ਕਿਸੇ ਹੋਰ ਫੀਲਡ 'ਚ ਜਾਣਾ ਚਾਹੁੰਦੇ ਹੋ ਤਾਂ ਉੱਥੇ ਜਾ ਕੇ ਆਪਣਾ ਸਟਰਗਲ ਕਰੋ ਮਿਹਨਤ ਕਰੋ ਤੇ ਕੋਈ ਮੁਕਾਮ ਹਾਸਲ ਕਰੋ ਬਿਊਰੋ ਰਿਪੋਰਟ ਔਨ ਪੁਆਇੰਟ